ਪੰਜਾਬ ਪੁਲਿਸ ਵੱਲੋਂ ਨਸ਼ਾ ਖਿਲਾਫ ਵਿੱਢੀ ਗਈ ਮੁਹਿੰਮ ਦੌਰਾਨ ਬਠਿੰਡਾ ਪੁਲਿਸ ਵੱਲੋਂ ਲਗਾਤਾਰ ਨਸ਼ਾ ਸਮਗਲਰਾਂ ਨੂੰ ਕਾਬੂ ਕੀਤਾ ਜਾ ਰਿਹਾ ਹੈ। ਉਹਨਾਂ ਦੀਆਂ ਡਰੱਗ ਮਨੀ ਨਾਲ ਬਣਾਈਆਂ ਜਾਇਦਾਦਾਂ ਵੀ ਫਰੀਜ਼ ਕੀਤੀਆਂ ਜਾ ਰਹੀਆਂ ਹਨ। ਇਸੇ ਤਰ੍ਹਾਂ ਬਠਿੰਡਾ ਸੀਆਈਏ ਸਟਾਫ 1 ਵੱਲੋਂ ਇੱਕ ਕਾਰ ਸਵਾਰ ਵਿਅਕਤੀ ਨੂੰ ਭੁੱਕੀ ਸਮੇਤ ਕਾਬੂ ਕੀਤਾ ਹੈ, ਜਿਸ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਹਨ। ਜਾਣਕਾਰੀ ਦਿੰਦੇ ਹੋਏ ਏਐਸਆਈ ਜਸਵਿੰਦਰ ਸਿੰਘ ਨੇ ਦੱਸਿਆ ਕਿ ਪਿੰਡ ਮਲੂਕਾ ਵਿਖੇ ਇੱਕ ਕਾਰ ਸਵਾਰ ਤੋਂ 40 ਕਿੱਲੋ ਭੁੱਕੀ ਬਰਾਮਦ ਕੀਤੀ ਗਈ ਹੈ। ਇਸ ਦੇ ਖਿਲਾਫ ਥਾਣਾ ਦਿਆਲਪੁਰਾ ਵਿਖੇ ਐਨਡੀਪੀਐਸ ਐਕਟ ਅਧੀਨ ਮਾਮਲਾ ਦਰਜ ਕਰ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਇਸ ਤੇ ਪਹਿਲਾਂ ਵੀ 4-5 ਮਾਮਲੇ ਦਰਜ ਹਨ। ਇਸ ਨੂੰ ਅੱਜ ਅਦਾਲਤ ਵਿੱਚ ਪੇਸ਼ ਕਰ ਰਿਮਾਂਡ ਹਾਸਲ ਕੀਤਾ ਜਾਵੇਗਾ, ਤਾਂ ਜੋ ਇਸ ਤੋਂ ਹੋਰ ਵੀ ਪੁੱਛਗਿੱਛ ਕੀਤੀ ਜਾ ਸਕੇ ਕਿ ਇਹ ਭੁੱਕੀ ਕਿੱਥੋਂ ਲਿਆਇਆ ਸੀ ਅਤੇ ਕਿੱਥੇ ਅੱਗੇ ਸਪਲਾਈ ਕਰਨੀ ਸੀ।
ਨਾਮ ਆ ਤੁਹਾਡਾ, ਕਿਹੜਾ ਥਾਣਾ ਜੀ ਤੇ ਇੱਕ ਤੁਹਾਡੇ ਵੱਲੋਂ ਵੀ ਆਪਣਾ ਫੜੀ ਭੁੱਕੀ ਫੜੀ, ਕੀ ਮਾਮਲਾ ਹੈ?
ਮੇਰਾ ਨਾਮ ASI Jaswinder Singh, CIA staff 1 Bathinda ਵਿਖੇ ਲੱਗਿਆ ਹੋਇਆ ਹਾਂ। ਜਿਹੜੀ ਅਸੀਂ ਇੱਕ ਭੁੱਕੀ ਫੜੀ ਹੈ 40 ਕਿਲੋ, ਇਹ ਥਾਣਾ ਦਿਆਲਪੁਰੇ ਦੇ ਵਿੱਚ ਪੈਂਦਾ ਪਿੰਡ, ਪਿੰਡ ਮਲੂਕਾ ਤੋਂ ਇਹ ਦੋਸ਼ੀ ਨੂੰ ਅਰੈਸਟ ਕੀਤਾ ਸੀ।
ਕਿੰਨੇ ਵਿਅਕਤੀ ਨੇ ਇਹ 'ਚ?
ਇਹਦੇ ਵਿੱਚ ਇੱਕ ਵਿਅਕਤੀ ਹੈ। ਇਹ ਕਾਰ ਦੇ ਵਿੱਚ ਜਿਹੜੀ ਸੀਗੀ, ਇਹਦੇ ਵਿੱਚ ਜਿਹੜੀ ਭੁੱਕੀ ਸੀ ਇਹਦੀ।
ਕਾਰ ਵੀ ਕਬਜ਼ੇ 'ਚ ਲਈ ਗਈ ਹੈ?
ਕਾਰ ਵੀ ਕਬਜ਼ੇ ਵਿੱਚ ਲਈ ਗਈ।
ਕਾਹਦੇ ਸੀ ਭੁੱਕੀ ਇਹ?
ਭੁੱਕੀ ਜਿਹੜੀ ਹੈਗੀ ਗੱਟਿਆਂ ਦੇ ਵਿੱਚ ਸੀ ਇਹ।
ਤੇ ਹੁਣ ਇਹ ਤੇ ਆਪਣਾ ਕਿੱਥੇ ਮੁਕੱਦਮਾ ਦਰਜ ਕੀਤਾ ਗਿਆ ਹੈ?
ਇਹਦਾ ਥਾਣਾ ਦਿਆਲਪੁਰਾ ਵਿਖੇ ਮੁਕੱਦਮਾ ਦਰਜ ਕੀਤਾ ਗਿਆ। ਇਹਦਾ ਜਿਹੜਾ ਹੈਗਾ ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ।
ਪਹਿਲਾਂ ਵੀ ਕਿਸ ਤਰ੍ਹਾਂ ਦੇ?
ਇਹ ਤੋਂ ਪਹਿਲਾਂ ਵੀ ਐਨਡੀ ਦੇ ਜਿਹੜੇ ਹੈਗੇ ਮੁਕੱਦਮੇ ਕਈ ਦਰਜ ਨੇ।
ਸਰ, ਇਹ ਲਿਆਇਆ ਕਿੱਥੋਂ ਸੀਗਾ ਜੀ?
ਇਹ ਹਜੇ ਇਨਵੈਸਟੀਗੇਸ਼ਨ ਦਾ ਸਭ ਪੁੱਛਗਿੱਛ ਕਰ ਰਹੇ ਹਾਂ ਵੀ ਕਿੱਥੋਂ ਲੈ ਕੇ ਆਇਆ ਤੇ ਗਾਂਹ ਕਿਹਨੂੰ ਦੇਣੀ ਹੈ।
ਤੇ ਕਿੰਨੇ ਸਮੇਂ ਤੋਂ ਇਸ ਤਰ੍ਹਾਂ ਦਾ ਕੰਮ ਕਰ ਰਿਹਾ ਹੈ?
ਇਹ ਕਾਫੀ ਸਮੇਂ ਤੋਂ ਕਰ ਰਹੇ, ਤੇ ਪਹਿਲਾਂ ਵੀ ਜਿਹੜੇ ਹੈਗੇ ਆ ਚਾਰ ਪੰਜ ਮੁਕੱਦਮੇ ਦਰਜ ਹੈ।
ਤੇ ਰਹਿਣ ਵਾਲਾ ਕਿੱਥੋਂ ਦਾ ਹੈ?
ਰਹਿਣ ਵਾਲਾ ਪਿੰਡ ਮਲੂਕੇ ਦਾ ਹੈ।
ਤੇ ਹੋਰ ਵੀ ਕੋਈ ਕੰਮ ਕਰਦਾ ਹੈ?
ਹੋਰ ਕੋਈ ਇਹ ਮਿਹਨਤ ਮਜ਼ਦੂਰੀ ਕਰਦਾ ਹੈ ਦੱਸਣ ਮੁਤਾਬਕ, ਅਜੇ ਕੋਈ ਹੋਰ ਗੱਲ ਸਾਹਮਣੇ ਨਹੀਂ ਆਈ।
ਕਾਰ ਇਹਦੀ ਆਪਣੀ ਸੀਗੀ ਜਿਹੜੀ ਕਾਰ ਤੇ ਲੈ ਕੇ ਆਇਆ ਸੀ?
ਇਹਦੇ ਦੱਸਣ ਮੁਤਾਬਕ ਅਜੇ ਆਪਣੀ ਆ, ਬਾਕੀ ਜਿਹੜੀ ਹੈਗੀ ਇਨਵੈਸਟੀਗੇਸ਼ਨ ਵਿੱਚ ਪਤਾ ਲੱਗੂ ਕਿਸ ਦੀ ਕਾਰ ਹੈ।